ਸਭ ਤੋਂ ਮਾੜੀ ਗੱਲ ਕਿ ਇਸ ਸੱਤਾ 'ਚ ਆਉਣ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਬਿਆਨ ਦੇ ਰਹੇ ਆ ਕਿ ਰਾਮ ਰਹੀਮ 24 ਘੰਟਿਆਂ 'ਚ ਮੈਂ ਬਰਗਾੜੀ ਕਾਂਡ ਦਾ ਮਸਲਾ ਸਾਰਾ ਹੱਲ ਕਰ ਦਊਂਗਾ। ਤੇ ਸੈਂਟਰ ਦੀ ਸਰਕਾਰ ਵੀ, ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਕਿ ਜਿਹੜੀ ਜੇਲ੍ਹ ਆ ਉਹਦੇ ਘਰੇ ਬਣਾ ਦੇਣੀ ਚਾਹੀਦੀ ਰਾਮ ਰਹੀਮ ਦੇ। ਮੇਰਾ ਖਿਆਲ ਹੈ ਲਗਭਗ 200-250 ਦਿਨ ਤੋਂ ਉੱਤੇ ਉਹ ਪਰੋਲ ਕੱਟ ਚੁੱਕਾ, ਤੇ ਜੇਲ੍ਹ ਹੀ ਉੱਥੇ ਉਹਦੇ ਘਰ ਬਣਾ ਦੇਣ, ਉਹਨੂੰ ਲੋੜ ਹੀ ਨਹੀਂ ਪਰੋਲ ਬਾਰ-ਬਾਰ ਜੋ ਆਉਂਦਾ ਉਹ। ਉਹ ਤਾਂ ਉਹਲੇ ਜੇਲ੍ਹ ਵੀ ਪਰੋਲ ਆਪਣੇ ਉੱਥੇ ਘਰੇ ਹੀ ਹੋਣਾ, ਪਰ ਇਹ ਘਰੇ ਹੀ ਬਣਾ ਦੇਣਾ ਚਾਹੀਦਾ। ਸਭ ਕਾਨੂੰਨ ਛਿੱਕੇ ਤੇ ਟੰਗ ਕੇ ਰੋਸ ਹੁੰਦਾ ਖਾਸ ਕਰਕੇ ਸਿੱਖਾਂ ਦੇ ਵਿੱਚ ਵੀ ਕਿਹੜੀ ਗੱਲ ਆ ਵੀ ਜਿਹੜੀ ਐਡੀ ਤੁਹਾਨੂੰ ਪਿਆਰੀ ਲੱਗਦੀ ਉਹਨੂੰ ਬਾਰ-ਬਾਰ ਪਰੋਲ ਦਿਓ। ਪਰੋਲ, ਅਸੀਂ ਪਰੋਲ ਦੇ ਵਿਰੋਧੀ ਨਹੀਂ, ਕਾਨੂੰਨ ਮੁਤਾਬਕ ਪਰੋਲ ਮਿਲਦੀ ਸਾਰਿਆਂ ਨੂੰ, ਪਰ ਸਾਡੀ ਬਾਰ ਨੂੰ ਪਰੋਲ ਦਾ ਕਾਨੂੰਨ ਕਿੱਥੇ ਜਾਂਦਾ? ਤੇ ਜੇ ਉਹਨੂੰ ਆਪਾਂ ਬਾਰ-ਬਾਰ ਬਾਰ-ਬਾਰ, ਤੇ ਇਹ ਤੋਂ ਬਿਹਤਰ ਆ ਵੀ ਉਹਦਾ ਜਿਹੜਾ ਬੰਦਾ ਕੋਈ ਕਿੱਡੇ ਵੱਡੇ ਘਿਨਾਉਣੇ ਜੁਰਮਾਂ ਦੇ ਵਿੱਚ ਆ ਤੇ ਉਹਨੂੰ ਵੀ ਆਪਾਂ ਫਿਰ ਬਾਰ-ਬਾਰ ਜਿਹੜਾ ਆ ਪਰੋਲ ਦੇ ਕੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ, ਸਾਰਾ ਸਾਲ ਹੀ। ਤੇ ਜੇ ਇਦਾਂ ਰੱਖਣੀ ਆ ਤਾਂ ਫਿਰ ਉਹ ਪਰੋਲ ਉਹਨੂੰ ਪੱਕੀ ਦੇ ਕੇ ਘਰੇ ਉੱਥੇ ਬਹਾ ਦਿਓ, ਘਰ ਉਹਦੇ ਆਪਣਾ ਮਾੜਾ ਮੋਟਾ ਜਿਹੜਾ ਆ ਉਹ ਦੂਜਾ ਤੀਜਾ ਕਰ ਲਓ।
ਪ੍ਰਧਾਨ ਜੀ, ਰਾਜੋਆਣਾ ਦੇ
ਦੂਸਰੀ ਜਿਹੜੀ ਗੱਲ ਉਹ ਸਭ ਤੋਂ ਭੈੜੀ ਕਿ ਕੁਝ ਸਾਡੇ ਅਫੈਂਸਸ ਹੁੰਦੇ ਆ, ਜਿੱਦਾਂ 25, 54, 59 ਹੋਵੇ, ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਕਿਊਸ਼ਨ ਲਈ। ਇਦਾਂ ਹੀ ਯੂਏਪੀਏ ਦੇ ਥੱਲੇ ਸੈਂਟਰ ਦੇ ਹੋਮ ਮਹਿਕਮੇ ਨੇ ਉਹਦੀ ਸੈਂਕਸ਼ਨ ਦੇਣੀ ਹੁੰਦੀ ਪ੍ਰੋਸੀਕਿਊਸ਼ਨ ਕਰਨ ਲਈ। ਇਸੇ ਤਰ੍ਹਾਂ ਤੇ 295 ਦੀ ਸੈਂਕਸ਼ਨ ਜਿਹੜੀ ਆ ਉਹ Punjab ਦੇ ਵਿੱਚ ਜੇ ਕੋਈ ਪਰਚਾ ਦਰਜ ਹੁੰਦਾ ਤੇ ਹੋਮ ਮਿਨਿਸਟਰ ਨੇ ਤੇ ਹੋਮ ਸੈਕਟਰੀ ਨੇ ਦੇਣੀ ਹੁੰਦੀ ਆ। ਤੇ ਮੈਨੂੰ ਅੱਜ ਪਤਾ ਲੱਗਾ ਭਈ ਇਹ ਜਿਹੜੇ ਅੱਠ ਮੁਲਜ਼ਮ, ਜਿਨ੍ਹਾਂ ਦੇ ਵਿੱਚ ਮੇਨ ਆਪਣਾ ਰਾਮ ਰਹੀਮ ਆ, ਉਹਦੀ ਇਕੱਲੇ ਦੀ ਸੈਂਕਸ਼ਨ ਛੱਡਤੀ, ਬਾਕੀ ਸੱਤਾਂ ਨੂੰ ਸੈਂਕਸ਼ਨ ਦੇ ਦਿੱਤੀ। ਤੇ ਅੱਜ ਕੇਜਰੀਵਾਲ ਨੂੰ ਪੁੱਛੋ ਵੀ ਜਿਹੜਾ 2 ਸਾਲ 3 ਸਾਲ ਪਹਿਲਾਂ ਇਹ ਲੈਕਚਰ ਕਰਦਾ ਸੀ ਵੀ 24 ਘੰਟੇ ਦੇ ਵਿੱਚ ਮਸਲਾ ਹੱਲ ਕਰਾਂਗੇ, ਜੇਲ੍ਹਾਂ ਪਿੱਛੇ ਜਾਣਗੇ, ਉਹ ਜੇਲ੍ਹਾਂ ਪਿੱਛੇ ਗਏ ਤਾਂ ਹੈ, ਪਰ 1.75 ਸਾਲ ਲੱਗ ਗਿਆ, ਤੁਹਾਡੀ ਸੈਂਕਸ਼ਨ ਹੀ ਨਹੀਂ ਅੱਜ ਤੱਕ ਦਿੱਤੀ। ਸੋ ਇਹ ਮਖੌਟੇ ਸਾਰੇ ਸੈਂਟਰ ਸਰਕਾਰ ਦੇ ਵੀ ਤੇ ਇਹਨਾਂ ਦੇ ਆਪ ਵਾਲਿਆਂ ਦੇ ਵੀ, ਇਹ ਸਾਰੇ ਨੰਗੇ ਹੋ ਚੁੱਕੇ ਆ। ਮੈਂ ਸਨਿਮਰ ਬੇਨਤੀ ਕਰਦਾ, ਲੋਕਾਂ ਨੂੰ ਹੋਰ ਗੁੰਮਰਾਹ ਨਾ ਕਰੋ ਧਰਮ ਦੇ ਤੌਰ ਦੇ ਉੱਤੇ। ਜਿਸ ਨੇ ਵੀ ਇਹ ਯਤਨ ਕੀਤਾ ਉਹ ਫਿਰ ਕੰਡਿਆਂ ਵਾਂਗੂ ਰੁਲ ਗਿਆ ਤੇ ਤੁਸੀਂ ਹੁਣ ਰੁਲ ਜਾਣਾ, ਕਿਉਂਕਿ ਹਰ ਇੱਕ ਪੱਖ ਤੇ, ਹਰ ਇੱਕ ਪੱਖ ਤੇ ਤੁਸੀਂ Punjab ਦੇ ਲੋਕਾਂ ਨਾਲ ਵਾਅਦੇ ਕਰਕੇ ਭੁੱਲਰ ਸਾਹਿਬ ਦੀ ਪਟੀਸ਼ਨ ਰਿਜੈਕਟ ਕਰ ਦਿੱਤੀ। ਫਿਰ ਇਹ ਰਾਮ ਰਹੀਮ ਦੀ ਜਿਹੜੀ ਉਹ ਸੈਂਕਸ਼ਨ ਆ, ਉਹ 1.75 ਸਾਲਾਂ ਦੀ ਫਾਈਲ ਦੱਬ ਕੇ ਤੁਸੀਂ ਬੈਠੇ ਆ। ਸੋ ਮੈਂ ਇਹ ਸਾਰੇ ਸਿੱਖ ਪੰਥ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਕੋਈ ਬੇਅਦਬੀ ਹੋਵੇ, ਕੋਈ ਸਿੱਖ ਪੰਥ ਦੇ ਮਸਲੇ ਹੋਣ, ਇਹਨਾਂ ਨੂੰ ਇੱਕ ਤਰਜ਼ ਤੇ ਦੇਖਿਆ ਕਰੋ, ਇੱਕ ਤਰਜ਼ ਤੇ ਇਹਨਾਂ ਨੂੰ ਵਾਚਿਆ ਕਰੋ, ਨਾ ਕਿ ਕਿਸੇ ਲਈ ਕੁਛ, ਕਿਸੇ ਲਈ ਕੁਛ। ਤੇ ਇਹ ਜਿਹੜੇ ਹੁਣ ਸਾਡੇ ਸਾਹਮਣੇ ਹੀ ਆ, ਉਹ ਸਾਰਾ ਕੁਝ ਜਿਹੜਾ ਨੰਗਾ ਹੋ ਕੇ ਸਾਹਮਣੇ ਆ ਗਿਆ।